ਬਿਲਾਵਲ ਮਹੱਲਾ ਪੰਜਵਾ। ਮਹਾ ਤਪਤ ਤੇ ਭਈ ਸ਼ਾਂਤ,
ਇਸ ਕਲਯੁਗ ਦੇ ਅੰਦਰ ਬੜੀ ਭਾਰੀ ਤਪਸ਼ ਵਰਤ ਰਹੀ ਸੀ। ਸਾਰੀ ਦੁਨੀਆ 'ਚ ਸੱਚ ਕਾਲ ਕੂੜ ਵਰਤਿਆ, ਕਲ ਕਾਲ ਖਵੇ ਕਾਲ ਵਾਲੀ ਹਾਲਤ ਸੀ। ਸਤਿਗੁਰੂ ਸਾਹਿਬ ਜੀ ਬੱਦਲ ਦੀ ਨਿਆਈਂ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ ਤੇ ਸਾਰੀ ਦੁਨੀਆ ਨੂੰ ਠੰਡ ਪਾਤੀ, ਸ਼ਾਂਤੀ ਹੋ ਗਈ।
ਪਰਸਤ ਪਾਪ ਨਾਠੇ।
ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਸਾਰਿਆਂ ਜੀਆਂ ਦੇ ਪਾਪੀਆਂ ਦੇ ਪਾਪ ਨੱਠ ਗਏ, ਭੱਜ ਗਏ।
ਅੰਧ ਕੂਪ ਮਹਿ ਗਲਤ ਥੇ,
ਅੰਧਾ ਖੂਹ ਇਹ ਸੰਸਾਰ ਹੈ, ਜਿਹਦੇ 'ਚ ਅਗਿਆਨ ਦਾ ਹਨੇਰਾ ਹੈ, ਇਹਦੇ 'ਚ ਗਲਤਾਨ ਹੋ ਰਹੇ ਸੀ, ਗਲ ਰਹੇ ਸੀ, ਖੁੱਭ ਰਹੇ ਸੀ, ਇਸ ਦੇ ਵਿੱਚ ਲਵਲੀਨ ਹੋ ਰਹੇ ਸੀ।
ਕਾਢੇ ਦੇ ਹਾਥੇ।
ਕਿਰਪਾ ਕਰਕੇ ਮਹਾਰਾਜ ਕਿਰਪਾ ਦਾ ਹੱਥ ਦੇ ਕੇ ਸਾਡੇ ਮਨ ਨੂੰ ਕੱਢ ਲਿਆ ਪਕੜ ਕੇ।
ਹੋਏ ਹਮਾਰੇ ਸਾਜਨਾ,
ਉਹ ਸਾਡੇ ਸੱਜਣ ਹਨ ਮਨ ਦੇ, ਅਸੀਂ ਉਹਨਾਂ ਪਿਆਰਾਂ ਦੇ ਚਰਨਾਂ ਦੀ ਧੂੜ ਹਾਂ, ਜਿਨ੍ਹਾਂ ਦੇ ਨਾਲ ਮਿਲਣੇ ਕਰਕੇ ਸੁੱਖ ਸਰੂਪ ਦੀ ਪ੍ਰਾਪਤੀ ਹੁੰਦੀ, ਸੁਖੀ ਹੋਈਦਾ ਹੈ।
ਹਮ ਉਨ ਕੀ ਰੇਨ। ਜਿਨ ਭੇਟਤ ਹੋਵਤ ਸੁਖੀ, ਜੀਅ ਦਾਨ ਦੇਨ।
ਉਹ ਗੁਰਮੁਖ ਪਿਆਰੇ ਜੀਵਨ ਮੁਕਤੀ ਦਾ ਦਾਨ ਦੇਣ ਵਾਲੇ ਹਨ।
ਰਹਾਉ ਪਰਾ ਪੂਰਬਲਾ ਲਿਖਿਆ,
ਪਰਾ ਉਤਕ੍ਰਿਸ਼ਟ ਵੱਡਾ ਪੂਰਬਲੇ ਜਨਮਾਂ ਦਾ ਜਿਹੜਾ ਕਰਮ ਕੀਤਾ ਸੀ ਨਿਸ਼ਕਾਮ ਕਰਮ, ਉਹ ਲਿਖਿਆ ਗਿਆ।
ਮਿਲਿਆ ਅਬ ਆਏ।
ਉਹਨਾਂ ਨਿਸ਼ਕਾਮ ਕਰਮਾਂ ਦੇ ਕਰਨੇ ਕਰਕੇ, ਉਤਕ੍ਰਿਸ਼ਟ ਕਰਮਾਂ ਦੇ ਲਿਖਣੇ ਕਰਕੇ ਮੱਥੇ 'ਤੇ ਸਾਡੇ ਅੰਤःਕਰਨ 'ਚ ਲਿਖ ਦਿੱਤਾ ਗੁਰਾਂ ਨੂੰ ਉਪਦੇਸ਼। ਉਸ ਉਪਦੇਸ਼ ਦੇ ਲਿਖਣੇ ਕਰਕੇ ਆਪ ਇਸ ਮਨੁੱਖਾ ਜਨਮ 'ਚ ਆ ਕੇ ਸਾਨੂੰ ਮਿਲ ਗਿਆ ਹੈ।
ਬਸਤ ਸੰਗ ਹਰ ਸਾਧ ਕੈ,
ਜਿਹੜੇ ਹਰੀ ਦੇ ਪਿਆਰੇ ਸੰਤ ਹੈ, ਉਹਨਾਂ ਦੀ ਸੰਗਤ 'ਚ ਵੱਸਦੇ ਹੈ ਸਰੀਰ ਕਰਕੇ, ਮਨ ਬਾਣੀ ਸਰੀਰ ਕਰਕੇ, ਉਹਨਾਂ ਦੀਆਂ ਸਾਰੀਆਂ ਆਸਾਂ ਪੂਰੀਆਂ ਹੋ ਗਈਆਂ।
ਪੂਰਨ ਆਸਾਇ। ਭੈ ਬਿਨਸੇ ਤਿਹੁ ਲੋਕ ਕੇ,
ਤਿੰਨਾਂ ਲੋਕਾਂ ਜਿਹੜਾ ਡਰ ਸੀਗਾ ਉਹ ਸਾਰਾ ਨਾਸ ਹੋ ਗਿਆ। ਮਿਰਤੂ ਦਾ ਭੈ ਸੀ ਨਾ ਸਾਰਿਆਂ ਥਾਂ ਵਿੱਚ।
ਪਾਏ ਸੁਖ ਥਾਨ।
ਸੁਖ ਰੂਪੀ ਥਾਂ ਸਾਧ ਸੰਗਤ ਪਾ ਲਈ ਹੈ, ਸੁੱਖਾਂ ਦਾ ਥਾਂ ਅੰਮ੍ਰਿਤ ਨਾਮ ਪਾ ਲਿਆ ਹੈ, ਸੁਖ ਸਰੂਪ ਸਤ ਸਰੂਪ ਰੂਪੀ ਥਾਂ ਪਾ ਲਿਆ ਹੈ।
ਦਇਆ ਕਰੀ ਸਮਰੱਥ ਗੁਰ,
ਦਿਆਲਤਾ ਕੀਤੀ ਹੈ ਸਰਬ ਕਲਾ ਸਮਰੱਥ ਸਤਿਗੁਰਾਂ ਨੇ।
ਬਸਿਆ ਮਨ ਨਾਮ।
ਜਦੋਂ ਮਨ ਚ ਅੰਮ੍ਰਿਤ ਨਾਮ ਵਸ ਗਿਆ ਕਿ ਉਹ ਸਭ ਸੁਖ ਪ੍ਰਾਪਤ ਹੋ ਗਏ।
ਨਾਨਕ ਕੀ ਤੂੰ ਟੇਕ ਪ੍ਰਭ,
ਹੇ ਪ੍ਰਭੂ ਅਕਾਲ ਪੁਰਖ, ਸਾਡੀ ਟੇਕ ਓਟ ਆਪ ਹੀ ਹੋ, ਤੇਰਾ ਹੀ ਮਨ ਵਿੱਚ ਆਸਰਾ ਹੈ ਪਰਮੇਸ਼ਰ।
ਤੇਰਾ ਆਧਾਰ। ਕਰਨ ਕਾਰਨ ਸਮਰੱਥ ਪ੍ਰਭ,
ਆਪ ਸਾਰਿਆਂ ਕਾਰਜਾਂ ਦੇ ਕਰਨ ਨੂੰ ਸਰਬ ਸ਼ਕਤੀਵਾਨ ਹੋ, ਪ੍ਰਭ ਸੁਆਮੀ ਹੋ, ਸਮਰੱਥ ਹੋ।
ਹਰ ਅਗਮ ਅਪਾਰ।
ਹੇ ਹਰੀ, ਮਨ ਦੀ ਗਮਤਾ ਤੋਂ ਪਰੇ ਹੋ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੋ ਆਪ।
ਬਿਲਾਵਲ ਮਹੱਲਾ ਪੰਜਵਾ। ਸੋਈ ਮਲੀਨ ਦੀਨਹੀਨ,
ਹੇ ਭਾਈ, ਉਹੋ ਹੀ ਮੈਲੇ ਚਿੱਤ ਵਾਲਾ ਹੈ, ਵਿਸ਼ਿਆਂ ਕਰਕੇ ਮਲੀਨ ਹੋਇਆ ਹੋਇਆ, ਉਹੋ ਹੀ ਦੀਨ ਪਰਾਧੀਨ ਹੋ ਕੇ ਇੱਛਾ ਭੈ ਦੇ ਸੰਯੁਕਤ ਰਹਿੰਦਾ ਹੈ, ਕੰਗਾਲ ਹੋਇਆ ਰਹਿੰਦਾ ਹੈ, ਅਤੇ ਦੀਨ ਧਰਮ ਤੋਂ ਵੀ ਉਹ ਹੀਣਾ ਹੈ।
ਜਿਸ ਪ੍ਰਭ ਬਿਸਰਾਨਾ,
ਜਿਸ ਨੂੰ ਵਾਹਿਗੁਰੂ ਦੇ ਤਾਈਂ ਉਹੋ ਹੀ ਗੁਣਾਂ ਤੋਂ ਹੀਣਾ ਹੈ, ਜਿਸ ਨੂੰ ਵਾਹਿਗੁਰੂ ਨੂੰ ਭੁਲਾ ਦਿੱਤਾ ਹੈ, ਵਿਸਾਰ ਦਿੱਤਾ ਹੈ।
ਕਰਨੈ ਹਾਰ ਨਾ ਬੂਝਈ।
ਉਹ ਕਰਨਹਾਰ ਪਰਮੇਸ਼ਰ ਨੂੰ ਸਮਝਦਾ ਹੀ ਨਹੀਂ ਹੈ ਕਿਤੇ।
ਆਪ ਗਨੈ ਬਿਗਾਨਾ,
ਆਪਣੇ ਆਪ ਨੂੰ ਐਸਾ ਬੇਗਿਆਤਾ ਗਿਣੀ ਜਾਂਦਾ, ਵਿਚਾਰੀ ਜਾਂਦਾ ਕਿ ਮੈਂ ਹੀ ਹਾਂ ਜੋ ਕੁਛ ਹਾਂ।
ਦੁਖ ਤਦੇ ਜਦ ਵਿਸਰੈ।
ਦੁੱਖ ਤਾਂ ਉਦੋਂ ਹੀ ਜੰਮਣ ਮਰਨ ਦੇ ਆਪ ਹੈ ਜਦੋਂ ਵਾਹਿਗੁਰੂ ਭੁੱਲ ਗਿਆ ਹੈ।
ਸੁਖ ਪ੍ਰਭ ਚਿਤ ਆਏ।
ਸੁੱਖ ਤਾਂ ਹੋ ਸਕਦੇ ਜੇ ਵਾਹਿਗੁਰੂ ਚੇਤੇ ਆਵੇ।
ਸੰਤਨ ਕੈ ਆਨੰਦ ਏਹੋ,
ਸੰਤਾਂ ਦੇ ਮਨ 'ਚ ਤਾਂ ਇਹ ਸੇ ਗੁਣਾਂ ਕਰਕੇ ਆਨੰਦ ਪ੍ਰਾਪਤ ਹੋਇਆ ਹੈ।
ਨਿਤ ਹਰ ਗੁਣ ਗਾਏ।
ਨਿਤਾ ਪ੍ਰਤੀ ਹਰੀ ਦੇ ਗੁਣਾਂ ਨੂੰ ਗਾਉਂਦੇ ਹੋ ਸੰਤਾਂ ਦੇ ਮਨ 'ਚ ਹਰ ਵਕਤ ਆਨੰਦ ਸਰੂਪ ਦੀ ਸੁਖਿਆਤਤਾ ਹੈ।
ਰਹਾਉ ਉੱਚੇ ਤੇ ਨੀਚਾ ਕਰੈ,
ਮੇਰਾ ਵਾਹਿਗੁਰੂ ਉੱਚੇ ਜਿਹੜੇ ਹੰਕਾਰੀ ਹੈ, ਜਿਵੇਂ ਹਰਨਾਕਸ਼ ਸਾਧਕਾਂ ਨੂੰ ਉਸੇ ਵੇਲੇ ਨਵਾਂ ਨਾ ਪਾੜਤਾ, ਪ੍ਰਹਿਲਾਦ ਦੀ ਰੱਖਿਆ ਕੀਤੀ, ਇਹ ਉੱਚੇ ਹੰਕਾਰੀਆਂ ਨੂੰ ਨੀਵਾਂ ਕਰ ਦਿੰਦਾ ਹੈ।
ਨੀਚ ਖਿਨ ਮਹਿ ਥਾਪੈ।
ਜਿਹੜੇ ਨੀਚ ਗਰੀਬ ਹਨ ਉਹਨਾਂ ਨੂੰ ਛਿੰਦੇ 'ਚ ਥਾਪ ਦਿੰਦਾ। ਜਿਸ ਪ੍ਰਕਾਰ ਪੇਟ ਵਜਾਉਣ ਵਾਲੇ ਜਿਹੜੇ ਫੂਲ ਕੀ ਬੰਸ ਦੇ ਸੀ, ਗੁਰੂ ਸੱਤਵੇਂ ਪਾਤਸ਼ਾਹ ਨੇ ਕਿਹਾ ਚੰਗਾ ਪਈ ਇਹਨਾਂ ਨੂੰ ਵੀ ਜਮਨਾ ਘੋੜੇ ਇਹਨਾਂ ਦੇ ਪਾਣੀ ਪੀਣਗੇ। ਸੋ ਇਸ ਪ੍ਰਕਾਰ ਨਾਭੇ ਤੇ ਪਟਿਆਲੇ ਸੰਗਰੂਰਾਂ ਵਾਲਿਆਂ ਨੂੰ ਸੱਚੇ ਪਾਤਸ਼ਾਹ ਜੀ ਨੇ ਥਾਪਣਾ ਕੀਤਾ। ਸੰਦਲੀ ਤੇ ਲੋਹੀਆ ਜਿਹਨਾਂ ਨਾਮ ਸੀ ਫੂਲ ਕੇ, ਉਹਨਾਂ ਦੇ ਉੱਤੇ ਬਖਸ਼ਿਸ਼ ਹੋਈ ਸੱਚੇ ਪਾਤਸ਼ਾਹ ਦੀ। ਇਉਂ ਨੀਵਿਆਂ ਨੂੰ ਛਿੰਦੇ 'ਚ ਹੀ ਥਾਪ ਦਿੰਦਾ ਹੈ। ਇਹ ਉਸ ਦਾ ਬਿਰਦ ਹੈ ਸੱਚੇ ਪਾਤਸ਼ਾਹ ਦਾ। ਜਿਹੜਾ ਨੀਚ ਨੀਵਾਂ ਗਰੀਬੀ ਵਾਲਾ ਹੁੰਦਾ ਹੈ, ਉਹਨੂੰ ਖਿੰਡੇ 'ਚ ਗਿਆਨ ਵਿੱਚ ਸਥਿਤ ਕਰ ਦਿੰਦਾ ਹੈ।
ਕੀਮਤ ਕਹੀ ਨਾ ਜਾਈਐ,
ਉਸ ਵਾਹਿਗੁਰੂ ਦੇ ਗੁਣਾਂ ਦੀ ਕੀਮਤ ਮੁੱਲ ਨਹੀਂ ਕਿਹਾ ਜਾ ਸਕਦਾ।
ਠਾਕੁਰ ਪ੍ਰਤਾਪੈ।
ਉਹ ਠਾਕੁਰ ਸੁਆਮੀ ਦਾ ਐਸਾ ਤੇਜ ਪ੍ਰਤਾਪ ਹੈ।
ਪੇਖਤ ਲੀਲਾ ਰੰਗ ਰੂਪ,
ਇਹ ਜੀਵ ਤੂੰ ਲੀਲਾ ਦੁਨੀਆ ਦੇ ਚੋ ਚੋਜਾਂ ਨੂੰ ਵੇਖਦਾ, ਖੇਲਾਂ ਨੂੰ ਵੇਖਦਾ, ਸੋਹਣੇ ਰੂਪ ਨੂੰ ਵੇਖਦਾ, ਚੰਗੇ ਰੰਗ ਕੌਤਕਾਂ ਨੂੰ ਵੇਖਦਾ ਹੈ।
ਚੱਲਣੈ ਦਿਨ ਆਇਆ।
ਕੀ ਇਹਦੇ 'ਚ ਫਸਿਆ ਤਾਂ ਸੰਸਾਰ ਚੱਲਣ ਦਾ ਦਿਨ ਅੰਤ ਨੂੰ ਮੌਤ ਦਾ ਆ ਗਿਆ ਹੈ।
ਸੁਪਨੇ ਕਾ ਸੁਪਨਾ ਭਇਆ,
ਜਿਸ ਪ੍ਰਕਾਰ ਸੁਪਨਾ ਆਉਂਦਾ ਨਾ, ਜਦੋਂ ਆਦਮੀ ਨੂੰ ਜਾਗ ਕੇ ਜਾਣਦਾ ਕਿ ਸੁਪਨਾ ਹੀ ਸੀ ਬਈ। ਜੇ ਇਸ ਤਰ੍ਹਾਂ ਰਾਜੇ ਬਣੇ ਰਹਿੰਦੇ ਸੁਪਨੇ 'ਚ ਤਾਂ ਹੁਣ ਵੀ ਅਸੀਂ ਰਾਜ ਸਾਜ ਦੇ ਮਾਲਕ ਹੁੰਦੇ। ਇਉਂ ਸੁਪਨਾ ਹੈ ਸੰਸਾਰ, ਇਹਦੇ ਵਿੱਚ ਸਾਧ ਸੰਗਤ ਜਦੋਂ ਕੂਚ ਕਰਕੇ ਚਲਿਆ ਗਿਆ ਨਾ ਮਰ ਕੇ, ਸੁਪਨਾ ਹੀ ਹੋ ਗਿਆ ਸਾਰਿਆਂ ਵਾਸਤੇ, ਚੇਤਾ ਹੀ ਭੁਲਾਤਾ ਸਾਰਿਆਂ ਨੇ।
ਸੰਗ ਚੱਲਿਆ ਕਮਾਇਆ।
ਜਿਹੜਾ ਇਹ ਜੀਵਨ ਚੰਗਾ ਮੰਦਾ ਕਰਮ ਕੀਤਾ ਸੀ, ਉਹ ਇਹਦੇ ਨਾਲ ਸਹਾਇਤਾ ਵਾਸਤੇ ਜਾਂ ਦੰਡ ਦਵਾਉਣ ਵਾਸਤੇ ਨਾਲ ਚੱਲਿਆ ਹੈ।
ਕਰਨ ਕਾਰਨ ਸਮਰੱਥ ਪ੍ਰਭ,
ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਸਰਬ ਕਲਾ ਸਮਰੱਥ ਪਰਮੇਸ਼ਰ
ਤੇਰੀ ਸਰਣਾਈ।
ਉਸ ਦੀ ਓਟ ਲਈਏ, ਹੇ ਵਾਹਿਗੁਰੂ ਆਪ ਜੀ ਕੀ ਮੈਂ ਸ਼ਰਨ ਆਇਆ ਹਾਂ।
ਹਰ ਦਿਨਸ ਰੈਣ ਨਾਨਕ ਜਪੈ,
ਹੇ ਮਹਾਰਾਜ ਹਰੀ ਅਕਾਲ ਪੁਰਖ ਰਾਤ ਨੇ ਆਪਦੇ ਨਾਮ ਨੂੰ ਸਤਿਗੁਰੂ ਮਹਾਰਾਜ ਕਹਿੰਦੇ ਜਪਦੇ ਰਹੀਏ, ਸਦਾ ਸਦਾ ਆਪਦੇ ਨਾਮ ਤੋਂ ਬਲਿਹਾਰ ਕੁਰਬਾਨ ਜਾਈਏ ਉਹਨਾਂ ਤੋਂ ਜਿਹੜੇ ਜਪਦੇ ਹਨ।
ਸਦ ਸਦ ਬਲ ਜਾਈ। ਬਿਲਾਵਲ ਮਹੱਲਾ ਪੰਜਵਾ। ਜਲ ਢੋਵੋ ਇਹ ਸੀਸ ਕਰ,
ਫੇਰ ਮਹਾਰਾਜ ਸਾਹਿਬ ਜੀ ਸਾਧ ਸੰਗਤ ਦੇ ਸੇਵਾ ਕਰਨ ਦੀ ਜਾਚ ਆਪਾਂ ਨੂੰ ਸਿਖਾਉਂਦੇ ਹੋਏ ਬਚਨ ਕਰਦੇ ਹਨ।
ਜਲ ਢੋਵੋ ਇਹ ਸੀਸ ਕਰ,
ਹੇ ਮਹਾਰਾਜ, ਸਾਡਾ ਜਿਹੜਾ ਸਿਰ ਹੈ ਇਹਦੇ ਨਾਲ ਜਲ ਧੋਣਾ ਕਰੀਏ ਗਰੀਬ ਨਵਾਜ ਸਾਧ ਸੰਗਤ ਵਾਸਤੇ।
ਕਰ ਪਗ ਪਖਲਾਵੋ,
ਆਪਦੇ ਹੱਥਾਂ ਦੇ ਨਾਲ ਚਰਨਾਂ ਕਮਲਾਂ ਦੇ ਤਾਈਂ ਪਖਲਾਵੋਂ ਧੋਣਾ ਕਰੀਏ, ਐਸੀ ਕਿਰਪਾ ਕਰੋ। ਜਦੋਂ ਇੱਕ ਵਾਰੀ ਸਾਧ ਸੰਗਤ ਜੀ ਕਾਬਲ ਦੇ ਇਲਾਕੇ ਦੀ ਸੰਗਤ ਚੱਲ ਕੇ ਆਈ ਅੰਮ੍ਰਿਤਸਰ ਸਾਹਿਬ 'ਚ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਉਦੋਂ ਗੁਰਤਾ ਦੇ ਮਾਲਕ ਹੋਏ ਸਨ। ਸ੍ਰੀ ਗੁਰੂ ਰਾਮਦਾਸ ਸਾਹਿਬ ਜੋਤੀ ਜੋਤ ਸਮਾ ਗਏ ਸਨ। ਪ੍ਰਿਥੀਏ ਨੇ ਬਹੁਤ ਸਾਰਾ ਰੌਲਾ ਪਾ ਛੱਡਿਆ ਸੀ ਕਿ ਮੈਂ ਗੁਰੂ ਹਾਂ, ਗੱਦੀ ਲਾ ਕੇ ਬੈਠਦਾ ਸੀ। ਮਹਾਦੇਵ ਦੇ ਆਦਮੀ ਵੀ ਸੰਗਤ ਨੂੰ ਪ੍ਰੇਰ ਕੇ ਆਪਣੇ ਪਾਸ ਲੈ ਜਾਂਦੇ ਸਨ। ਉਸ ਵੇਲੇ ਸਾਧ ਸੰਗਤ ਜੀ ਗਰੀਬ ਨਵਾਜ ਅੰਤਰਜਾਮੀ ਨੇ ਸੇਵਾ ਸੰਗਤਾਂ ਦੀ ਕਰਿਆ ਕਰਦੇ। ਥੱਕੀ ਹੋਈ ਸੰਗਤ ਪਿਪਲੀ ਸਾਹਿਬ ਆ ਕੇ ਟੇਕੀ, ਅੱਗੇ ਤੁਰਨ ਦਾ ਸਾਰਿਆਂ ਨੂੰ ਸਮਾਂ ਨਾ ਰਿਹਾ, ਵੱਡੀ ਰਾਤ ਹੋ ਗਈ। ਸਤਿਗੁਰੂ ਜੀ ਲੰਗਰ ਵਿੱਚੋਂ ਆਪ ਉਸ ਵੇਲੇ ਜਲ ਸਾਰੇ ਸਿੱਖ ਸੰਗਤਾਂ ਦੇ ਨਾਲ ਕਿਸੇ ਨੇ ਪ੍ਰਸ਼ਾਦੇ ਚੱਕ ਲਏ, ਕਿਸੇ ਨੇ ਦਾਲਾਂ ਚੱਕ ਲਿਆ, ਮਾਤਾ ਸਾਹਿਬ ਜੀ ਵੀ ਨਾਲ ਗੰਗਾ ਜੀ ਸੇਵਾ 'ਚ ਹੋਏ ਅਤੇ ਆਪ ਜਾ ਕੇ ਸੰਗਤ ਦੀ ਸੇਵਾ ਕੀਤੀ। ਪਹਿਲਾਂ ਚਰਨ ਧੋਤੇ ਸੰਗਤ ਦੇ ਥੱਕੀ ਹੋਈ ਦੇ, ਅਤੇ ਫਿਰ ਸੰਗਤ ਨੂੰ ਥੱਕੀ ਹੋਈ ਨੂੰ ਪੱਖਾ ਕੀਤਾ, ਫਿਰ ਪ੍ਰਸ਼ਾਦਾ ਛਕਾਇਆ। ਇਸ ਪ੍ਰਕਾਰ ਗੁਰੂ ਸਾਹਿਬ ਜੀ ਨੇ ਜਦੋਂ ਕੌਤਕ ਕੀਤੇ, ਸਵੇਰੇ ਜਦੋਂ ਆ ਕੇ ਸੰਗਤ ਨੂੰ ਦਰਸ਼ਨ ਕੀਤੇ, ਬਹੁਤ ਹੈਰਾਨ ਹੋ ਕੇ ਅਸੀਂ ਗੁਰੂ ਸਾਹਿਬ ਦੇ ਪਾਸੋਂ ਕਿਉਂ ਸੇਵਾ ਕਰਾਈ। ਉਸ ਵੇਲੇ ਸਾਧ ਸੰਗਤ ਜੀ ਉਹ ਗੁਰੂ ਸਾਹਿਬ ਆਪ ਕਰਿਆ ਕਰਦੇ ਸਿੱਖ ਸੰਗਤਾਂ ਨੂੰ ਸੁਭਾਅ ਪਾਉਣ ਵਾਸਤੇ ਕਿ ਬਈ ਸੇਵਾ ਕਰਨ ਦੀ ਜਾਚ ਸਿੱਖੋ ਸਾਰੇ।
ਕਰ ਪਗ ਪਖਲਾਵੋ,
ਹੱਥਾਂ ਦੇ ਨਾਲ ਚਰਨਾਂ ਨੂੰ ਧੋਣਾ ਕਰੀਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਆਪ ਦੀ ਨਿਮਰਤਾ ਤੇ ਗੁਣ ਜਿਹੜੇ ਹਨ, ਐਵੇਂ ਜਲ ਧੋਵੋ ਇਹ ਸੀਸ ਕਰ। ਇਹ ਜਿਹੜਾ ਸਿਰ ਹੰਕਾਰ ਹੋਇਆ ਇਸ ਨੂੰ ਨੀਵਾਂ ਕਰਕੇ ਨਿਮਰਤਾ ਧਾਰ ਕੇ ਜਲ ਪ੍ਰੇਮ ਰੂਪੀ ਜਲ ਧੋਣਾ ਕਰੀਏ।
ਕਰ ਪਗ ਪਖਲਾਵੋ।
ਅਤੇ ਭਾਵ ਦੇ ਚਰਨ ਹੱਥਾਂ ਦੇ ਨਾਲ ਚਰਨ ਜਿਹੜੇ ਆ ਭੈ ਦੇ ਸੰਯੁਕਤ ਸੰਗਤਾਂ ਦੇ, ਉਹਨਾਂ ਨੂੰ ਧੋਣਾ ਕਰੀਏ।
ਬਾਰ ਜਾਓ ਲੱਖ ਬੇਰੀਆ,
ਲੱਖਾਂ ਵਾਰੀ ਬਲਿਹਾਰ ਜਾਈਏ, ਵਾਰਨੇ ਜਾਈਏ।
ਦਰਸ ਪੇਖ ਜੀਵਾਵੋ।
ਪਿਆਰਿਆਂ ਦੇ ਦਰਸ਼ਨ ਦੇਖ ਦੇਖ ਕੇ ਜਿਉਂਦਾ ਕਰੀਏ ਆਪਣੇ ਮਨ ਨੂੰ।
ਕਰੋ ਮਨੋਰਥ ਮਨੈ ਮਾਹਿ,
ਇਹ ਮਨ ਦਾ ਸੰਕਲਪ ਕਰੀਏ ਮਨ ਦੇ ਵਿੱਚ
ਆਪਣੇ ਪ੍ਰਭ ਤੇ ਪਾਵੋ।
ਕਿ ਮਹਾਰਾਜ ਸਾਡਾ ਇਹ ਮਨ ਦਾ ਸੰਕਲਪ ਹੈ, ਆਪਣੇ ਹੀ ਸਾਡੇ ਵਾਹਿਗੁਰੂ ਆਪਦੇ ਪਾਸੋਂ ਇਹ ਦਾਤ ਪਾਈਏ।
ਦੇਵ ਸੂਹਨੀ ਸਾਧ ਕੈ,
ਜਿੱਥੇ ਸਾਧ ਸੰਗਤ ਬੈਠਦੀ ਹੈ ਉੱਥੇ ਝਾੜੂ ਦਿਆ ਕਰੀਏ ਅਤੇ ਗਰਮੀ ਦੇ ਵਿੱਚ ਪੱਖਾ ਸਾਧ ਸੰਗਤ ਨੂੰ ਢਲਾਉਣਾ ਕਰੀਏ।
ਬੀਜਨ ਟੋਲਾਵੋ।
ਭਾਵੇਂ ਸਾਧ ਸੰਗਤ ਜੀ ਬਿਜਲੀਆਂ ਦੇ ਨਾਲ ਅੱਜ ਕੱਲ੍ਹ ਪੱਖੇ ਬਣੇ ਹੋਏ ਹਨ ਅਤੇ ਭਾਵੇਂ ਪਾਣੀ ਧੋਣ ਨੂੰ ਨਲਕੇ ਹਨਗੇ, ਮਸ਼ੀਨਾਂ ਹਨਗੀਆਂ, ਪੀਣ ਨੂੰ ਵੀ ਮਸ਼ੀਨਾਂ ਹਨਗੀਆਂ, ਪਰ ਇਹ ਆਪਾ ਭਾਵ ਹੰਕਾਰ ਮੇਟਣ ਵਾਸਤੇ ਸਨ ਸਾਰੀਆਂ ਗੱਲਾਂ। ਇਹ ਉਸ ਵੇਲੇ ਸੇਵਾ ਦੀ ਜਾਂਚ ਗੁਰੂ ਸਾਹਿਬ ਜੀ ਨੂੰ ਦੱਸਣ ਵਾਸਤੇ ਇਹ ਬਚਨ ਕੀਤੇ ਹਨ ਗਰੀਬ ਨਵਾਜ ਜੀ ਨੇ।
ਦੇਵ ਸੂਹਨੀ ਸਾਧ ਕੈ,
ਭਾਈ ਗੁਰਦਾਸ ਸਾਹਿਬ ਨੂੰ ਵੀ ਲਿਖਿਆ ਕਿ ਤੱਪੜ ਝਾੜ ਵਿਛਾਏ ਧੂੜੀ ਨਹਾਇਆ। ਜਿੱਥੇ ਸੰਗਤ ਬੈਠਦੀ ਉਹ ਤੱਪੜ ਸਫਾ ਦਰੀਆਂ ਨੂੰ ਝਾੜ ਕੇ ਵਿਛਾਉਣ ਨਾਲ ਜਿਹੜੀ ਧੂੜ ਉੱਤੇ ਪੈਂਦੀ ਹੈ ਉਹਦੇ ਨਾਲ ਇਸ਼ਨਾਨ ਹੁੰਦਾ ਹੈ, ਪਵਿੱਤਰ ਹੋ ਜਾਈਦਾ। ਅੱਜ ਕੱਲ੍ਹ ਤਾਂ ਮਿੱਟੀ ਲੱਗਣ ਤੋਂ ਡਰਦੇ ਰਹੀਦਾ ਹੈ। ਸੋ ਐਸੀ ਸੇਵਾ ਦਾ ਪ੍ਰੇਮ ਕਿੱਥੇ ਹੋਣਾ ਸੀ। ਆਪ ਕਹਿੰਦੇ ਝਾੜੂ ਦੇਈਏ ਸਾਧ ਸੰਗਤ ਦੇ ਬੈਠਣ ਵਾਲੇ ਥਾਂ ਅਤੇ ਪੱਖੇ ਨੂੰ ਢਲਾਉਣਾ ਕਰੀਏ।
ਬੀਜਨ ਟੋਲਾਵੋ।
ਇਸੇ ਪ੍ਰਕਾਰ ਦੇਉ ਸੁਹਣੀ ਸਰਦਾ ਰੂਪੀ ਸੋਹਣੀ ਫੇਰਨਾ ਕਰੀਏ ਤੇ ਬੀਂਜਨ ਪੱਖਾ ਝੁਲਾਉਣਾ ਕਰੀਏ, ਪੱਖ ਲੈਣਾ ਹੈ ਜਿਹੜਾ।
ਰਹਾਉ। ਅੰਮ੍ਰਿਤ ਗੁਣ ਸੰਤ ਬੋਲਤੇ,
ਅੰਮ੍ਰਿਤ ਰੂਪ ਜਿਹੜੇ ਬਚਨ ਗੁਣ ਗਿਆਨ ਵਾਲੇ ਸੰਤ ਮਹਾਤਮਾ ਬਚਨ ਕਰਦੇ ਆ, ਉਦੋਂ ਸਰਧਾ ਤੇ ਭਰੋਸੇ ਦੇ ਨਾਲ ਸੁਣ ਕਰਕੇ ਆਪਣੇ ਮਨ ਨੂੰ ਪਲਾਉਣਾ ਕਰੀਏ, ਧਾਰਨ ਕਰਾਈਏ ਗੁਣ।
ਸੁਣ ਮਨਹਿ ਪੀਲਾਵੋ। ਹੋਆ ਰਸ ਮਹਿ ਸਾਂਤ ਤ੍ਰਿਪਤ ਹੋਏ,
ਉਹ ਸਾਧ ਸੰਗਤ ਚੋਂ ਜਿਹੜਾ ਨਾਮ ਰਸ ਪ੍ਰਾਪਤ ਹੁੰਦਾ, ਜੋ ਪ੍ਰੇਮ ਰਸ ਪ੍ਰਾਪਤ ਹੁੰਦਾ, ਉਹਦੇ 'ਚ ਮਨ ਦੀਆਂ ਵਾਸ਼ਨਾ ਸਾਰੀਆਂ ਮਿਟ ਜਾਂਦੀਆਂ, ਸ਼ਾਂਤੀ ਹੋ ਜਾਂਦੀ ਹੈ ਤੇ ਮਨ ਦੀਆਂ ਭੁੱਖਾਂ ਵੀ ਮਿਟ ਜਾਂਦੀਆਂ, ਤ੍ਰਿਪਤ ਹੋ ਜਾਈਦਾ ਹੈ।
ਬਿਖੈ ਜਲਨ ਬੁਝਾਵੋ।
ਜਿਹੜੀ ਵਿਸ਼ਿਆਂ ਦੀ ਜਲਨਤਾ ਹੈ ਨਾ, ਚਿੱਤ ਵਿੱਚ ਸਾੜ ਹੈ, ਇਸ ਨੂੰ ਇਹ ਨਾਮ ਜਲ ਕਰਕੇ ਬੁਝਾਉਣਾ ਕਰੀਏ।
ਜਬ ਭਗਤ ਕਰਹਿ ਸੰਤ ਮੰਡਲੀ,
ਜਦੋਂ ਸੰਤਾਂ ਦੀ ਮੰਡਲੀ ਮਹਾਤਮਾ ਜਨ Kirtan ਮਿਲ ਕੇ ਭਗਤੀ ਕਰਦੇ, ਜਸ ਗਾਉਂਦੇ ਆ ਮਹਾਰਾਜ ਦਾ, ਉਹਨਾਂ ਨਾਲ ਮਿਲ ਕੇ ਬਹਿ ਕੇ ਸੌਂ ਹੀ ਨਾ ਰਹੀਏ, ਉਹਨਾਂ ਨਾਲ ਮਿਲ ਕੇ ਵਾਹਿਗੁਰੂ ਦੇ ਗੁਣ ਗਾਉਣਾ ਕਰੀਏ ਰਲ ਕੇ।
ਤਿਨ ਮਿਲ ਹਰ ਗਾਵੋ। ਕਰੋ ਨਮਸਕਾਰ ਭਗਤ ਜਨ,
ਅਤੇ ਵਾਹਿਗੁਰੂ ਦੇ ਭਗਤੀ ਕਰਨ ਵਾਲੇ ਜਿਹੜੇ ਜਨ ਪਿਆਰੇ ਹੈ ਉਹਨਾਂ ਨੂੰ ਬੰਦਨਾ ਕਰੀਏ।
ਧੂੜ ਮੁਖ ਲਾਵੋ।
ਉਸ ਧੂੜ ਨੂੰ ਮੁਖ ਦੇ ਉੱਤੇ ਲਾਉਣ ਕੇ ਪਵਿੱਤਰ ਸਮਝੀਏ ਆਪਣੇ ਆਪ ਨੂੰ।
ਊਠਤ ਬੈਠਤ ਜਪੋ ਨਾਮ,
ਉੱਠਦੇ ਹੋਏ ਵੀ, ਬਹਿੰਦੇ ਹੋਏ ਵੀ ਕਦੇ ਨਾਮ ਨਾ ਵਿਸਾਰੀਏ। ਉੱਠਦੇ ਉਹ ਪ੍ਰਾਣ ਹੁੰਦੇ ਹੋਏ ਸੰਸਾਰ ਤੋਂ, ਬੈਠਦੇ ਸਮਾਧੀ ਚਿਸਤ ਹੁੰਦੇ ਹੋਏ ਮਹਾਰਾਜ ਦਾ ਨਾਮ ਹੀ ਜਪੀਏ।
ਇਹੋ ਕਰਮ ਕਮਾਵੋ।
ਇਹ ਕਮਾਈ ਨੂੰ ਕਮਾਈਏ ਤਾਂ ਨਿਹਾਲ ਹੋਵਾਂਗੇ।
ਨਾਨਕ ਕੀ ਪ੍ਰਭ ਬੇਨਤੀ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪ੍ਰਭੂ ਅਕਾਲ ਪੁਰਖ, ਸਾਡੀ ਬੇਨਤੀ ਹੈ, ਹੇ ਹਰੀ, ਇਸ ਪ੍ਰਕਾਰ ਤੇਰੀ ਸ਼ਰਨ 'ਚ ਪੈ ਕੇ ਤੇਰੇ ਵਿੱਚ ਸਮਾਈਦਾ ਹੈ, ਇਸ ਪ੍ਰਕਾਰ ਭੇਦ ਹੋਈਏ ਤੇਰੇ ਵਿੱਚ ਮਿਲੀਏ।
ਹਰ ਸਰਨ ਸਮਾਵੋ।
ਬਿਲਾਵਲ ਮਹੱਲਾ ਪੰਜਵਾ। ਇਹੋ ਸਾਗਰ ਸੋਈ ਤਰੈ,
ਮਹਾਰਾਜ ਸੰਸਾਰ ਸਮੁੰਦਰ ਤੋਂ ਕੌਣ ਤਰ ਸਕਦਾ? ਸਿੱਖਾਂ ਦੇ ਪ੍ਰਸ਼ਨ ਕਰਿਆਂ ਤੋਂ ਉੱਤਰ ਦਿੰਦੇ ਹੈ, ਹੇ ਭਾਈ, ਇਹ ਸੰਸਾਰ ਸਮੁੰਦਰ ਨੂੰ ਉਹੀ ਪੁਰਖ ਤਰ ਸਕਦਾ, ਮੁਕਤ ਹੋ ਸਕਦਾ ਹੈ ਜੋ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਪ੍ਰੇਮ ਦੇ ਨਾਲ ਗਾਉਂਦੇ ਹੈ, Kirtan ਚ ਪਾ ਪਾ ਕੇ।
ਜੋ ਹਰ ਗੁਣ ਗਾਏ। ਸਾਧ ਸੰਗਤ ਕੈ ਸੰਗ ਬਸੈ,
ਜਿਹੜਾ ਸਾਧ ਸੰਗਤ ਦੇ ਵਿੱਚ ਸੰਗਦਾ ਨਹੀਂ, ਸਾਧ ਸੰਗਤ ਦੇ ਨਾਲ ਮਿਲਾਪੀ ਹੋ ਕੇ ਮਨ ਮੇਲੀ ਕਰ ਮੇਲ ਮਿਲਾਉਂਦੇ, ਭਾਈ ਗੁਰਦਾਸ ਸਾਹਿਬ ਨੇ ਕਿਹਾ ਜਿਹੜੇ ਵਸਦੇ ਹਨ ਉਹ ਵੱਡਿਆਂ ਭਾਗਾਂ ਵਾਲੇ ਸਤਸੰਗਤ ਪ੍ਰਾਪਤ ਕਰਦੇ ਆ।
ਵਡ ਭਾਗੀ ਪਾਏ।
ਸਾਧ ਸੰਗਤ ਦੇ ਸੰਗ ਨਾਲ ਵਾਹਿਗੁਰੂ ਵਸਦਾ ਸੰਗਤ ਵਿੱਚ, ਵੱਡਿਆਂ ਭਾਗਾਂ ਵਾਲੇ ਲਿਵ ਵਾਲੇ ਪੁਰਖਾਂ ਦੀ ਸੰਗਤ ਨੂੰ ਪਾਉਂਦੇ ਹਨ।
ਸੁਣ ਸੁਣ ਜੀਵੈ ਦਾਸ ਤੁਮ,
ਹੇ ਸੱਚੇ ਪਾਤਸ਼ਾਹ, ਸੁਣ ਕੇ ਸਰਧਾ ਤੇ ਵਿਸ਼ਵਾਸ ਦੁਆਰਾ ਕੰਨਾਂ ਨਾਲ ਸੁਣ ਕੇ ਸਤ ਸ਼ਾਸਤਰਾਂ ਦੁਆਰਾ ਆਪਦੇ ਦਾਸ ਸੁਣ ਸੁਣ ਕੇ ਜਿਉਂਦੇ ਹਨ।
ਬਾਣੀ ਜਨ ਆਖੀ।
ਜਿਹੜੀ ਭਗਤਾਂ ਜਿਨ੍ਹਾਂ ਨੂੰ ਬਾਣੀ ਪ੍ਰੇਮੀਆਂ ਨੇ ਆਖਣਾ ਕੀਤੀ ਹੈ, ਕਹੀ ਹੈ,
ਪ੍ਰਗਟ ਭਈ ਸਭ ਲੋ ਮਹਿ,
ਉਹ ਸਾਰਿਆਂ ਲੋਕਾਂ ਦੇ ਮਹਾਂਪੁਰਖਾਂ ਦੇ ਬਚਨ ਕੀਤੇ ਪ੍ਰਗਟ ਹੋ ਗਏ, ਮਸ਼ਹੂਰ ਹੋ ਗਏ ਹਨ।
ਸੇਵਕ ਕੀ ਰਾਖੀ।
ਕੀ ਬਚਨ ਕੀਤੇ ਆ ਸੰਤਾਂ ਨੂੰ? ਵਾਹਿਗੁਰੂ ਨੇ ਆਪਦੇ ਸੇਵਕਾਂ ਦੀ ਰੱਖਿਆ ਕੀਤੀ ਹੈ। ਕਿਉਂ ਮਹਾਰਾਜ ਆਪਦੀ ਰੱਖਿਆ ਕਰਦੇ ਆ? ਇਹ ਭਗਤਾਂ ਦੇ ਬਚਨ ਨਿਕਲੇ ਸੀ ਜਿਹੜੇ ਪ੍ਰਗਟ ਹੋ ਗਏ ਸੰਸਾਰ ਵਿੱਚ, ਆਪਦੇ ਪਿਆਰਿਆਂ ਦੀ ਮਹਾਰਾਜ ਰੱਖਿਆ ਕੀਤੀ ਹੈ।
ਰਹਾਉ। ਅਗਨ ਸਾਗਰ ਤੇ ਕਾਢਿਆ,
ਅੱਗ ਦਾ ਸਮੁੰਦਰ ਨੇ ਸਾਰਾ ਸੰਸਾਰ, ਇਹਦੇ 'ਚ ਸਾਰੇ ਜੀਵ ਜਿਹੜੇ ਸੜ ਰਹੇ ਹੈ, ਇਸ ਅੱਗ ਦੇ ਸਮੁੰਦਰ ਚੋਂ ਕੱਢ ਲਿਆ ਮਹਾਰਾਜ ਨੇ।
ਪ੍ਰਭ ਜਲਨ ਬੁਝਾ
ਜਿਵੇਂ ਲੱਖਾਂ ਮਣ ਪਾਣੀ ਦੇ ਤਾਈਂ ਬੜਵਾ ਨਾ ਲੱਗਣੀ ਸਮੁੰਦਰ ਨੂੰ ਸਾੜੀ ਜਾਂਦੀ ਹੈ, ਇਸ ਪ੍ਰਕਾਰ ਦੀ ਸੰਸਾਰ ਸਮੁੰਦਰ ਵਿੱਚ ਤ੍ਰਿਸ਼ਨਾ ਰੂਪੀ ਬੜਵਾ ਨਾਲ ਅਗਨੀ ਹੈ, ਇਹ ਤੋਂ ਕੱਢ ਲਿਆ ਮੁਕਤ ਰੂਪੀ ਕਿਨਾਰੇ ਤੇ।
ਪ੍ਰਭ ਜਲਨ ਬੁਝਾਈ।
ਪ੍ਰਭੂ ਨੂੰ ਜਿਹੜੀ ਸਾੜ ਸੀਗੀ ਤ੍ਰਿਸ਼ਨਾ ਕਰਕੇ, ਈਰਖਾ ਕਰਕੇ, ਇਹ ਸਾਰੀ ਮਹਾਰਾਜ ਜੀ ਨੂੰ ਬੁਝਾਤੀ, ਮੇਟ ਦਿੱਤੀ ਨਾਮ ਜਲ ਕਰਕੇ।
ਅੰਮ੍ਰਿਤ ਨਾਮ ਜਲ ਸੰਚਿਆ,
ਅੰਮ੍ਰਿਤ ਰੂਪ ਨਾਮ ਜਲ ਨੂੰ ਸੰਚਿਆ, ਸਿੰਚਣਾ ਕੀਤਾ, ਸੱਚੇ ਪਾਤਸ਼ਾਹ ਨੇ ਛਿੜਕਣਾ ਕੀਤਾ, ਇਕੱਤਰ ਕੀਤਾ ਹੈ।
ਗੁਰ ਭਏ ਸਹਾਈ।
ਇਉਂ ਸਤਿਗੁਰੂ ਸਾਹਿਬ ਜੀ ਸਹਾਇਕ ਹੋ ਗਏ ਹਨ।
ਜਨਮ ਮਰਨ ਦੁਖ ਕਾਟਿਆ,
ਸਤਿਗੁਰਾਂ ਨੇ ਕਿਰਪਾ ਕਰਕੇ ਜਿਹੜਾ ਜਨਮ ਦਾ ਸੀ ਦੁੱਖ ਤੇ ਮਰਨ ਦਾ ਦੁੱਖ ਸੀ, ਇਹ ਮੇਟ ਦਿੱਤਾ ਹੈ।
ਸੁਖ ਕਾ ਥਾਨ ਪਾਇਆ।
ਸੁੱਖ ਦਾ ਥਾਂ ਸਾਧ ਸੰਗਤ ਸੀ, ਸੁੱਖ ਦਾ ਥਾਂ ਹਿਰਦੇ ਦੇ ਅੰਦਰ ਅੰਮ੍ਰਿਤ ਨਾਮ ਸੀ, ਉਸ ਨੂੰ ਪਾਉਣਾ ਕੀਤਾ ਹੈ।
ਕਾਟੀ ਸਿਲਕ ਭ੍ਰਮ ਮੋਹ ਕੀ,
ਸੱਚੇ ਪਾਤਸ਼ਾਹ ਨੂੰ ਸਿਲਕ ਨਾਮ ਫਾਹੀ ਦਾ ਹੈ, ਭਰਮ ਤੇ ਮੋਹ ਦੀ ਫਾਹੀ ਸੱਚੇ ਪਾਤਸ਼ਾਹ ਨੇ ਕੱਟ ਦਿੱਤੀ ਹੈ।
ਆਪਣੇ ਪ੍ਰਭ ਭਾਇਆ।
ਜਦੋਂ ਆਪਣੇ ਪ੍ਰਭੂ ਨੂੰ ਭਾਗੇ ਚੰਗੇ ਲੱਗਿਆ ਏ ਅਸੀਂ।
ਮਤ ਕੋਈ ਜਾਣੋ ਅਵਰ ਕਛ।
ਇਹ ਭਾਈ ਸਭ ਕੁਝ ਵਾਹਿਗੁਰੂ ਦੀ ਦਾਤ ਹੈ। ਗੁਰਮੁਖ ਆਪਣੇ ਸਾਧਨਾਂ ਦੀ ਹਉਮੈ ਨਹੀਂ ਕਰਦੇ ਕਿ ਅਸੀਂ ਕਮਾਈ ਕੀਤੀ ਹੈ। ਉਹ ਜਾਣਦੇ ਨੇ ਕਿ ਇਹ ਭਾਈ ਮਤ ਕੋਈ ਇਸ ਗੱਲ ਨੂੰ ਜਾਣੋ ਕਿ ਅਵਰ ਹੋਰ ਕੋਈ ਕੁਛ ਕਰ ਸਕਦਾ ਹੈ।
ਸਭ ਪ੍ਰਭ ਕੈ ਹਾਥ।
ਇਹ ਤਾਂ ਸਭ ਕੁਝ ਵਾਹਿਗੁਰੂ ਦੇ ਹੱਥ ਅਧੀਨ ਰੱਖਿਆ ਹੋਇਆ ਹੈ।
ਸਰਬ ਸੂਖ ਨਾਨਕ ਪਾਏ।
ਇਸ ਕਰਕੇ ਸੰਤਾਂ ਭਗਤਾਂ ਦਾ ਨਿਸ਼ਚਾ ਹੈ। ਸਾਰੇ ਸੁਖ ਗੁਰੂ ਸਾਹਿਬ ਜੀ ਕਹਿੰਦੇ ਨੇ ਪਾਉਣਾ ਕੀਤੇ ਹਨ ਲੋਕ ਪਰਲੋਕ ਦੇ।
ਸੰਗ ਸੰਤਨ ਸਾਥ।
ਜਿਹੜੇ ਸੰਗੀ ਹੈ ਵਾਹਿਗੁਰੂ ਦੇ ਸੰਤ, ਹਰ ਵਕਤ ਮਿਲੇ ਰਹਿੰਦੇ ਲਿਵ ਲਾ ਕੇ, ਉਹਨਾਂ ਦਾ ਸਾਥ ਮਨ ਬਾਣੀ ਸਰੀਰ ਕਰਕੇ, ਸਾਥੀ ਬਣਨੇ ਕਰਕੇ, ਸੰਗੀ ਬਣਨੇ ਕਰਕੇ ਸਾਰੇ ਸੁੱਖ ਇਸ ਤਰ੍ਹਾਂ ਪ੍ਰਾਪਤ ਕੀਤੇ ਹੈ। ਜਿਸ ਕਿਸੇ ਨੂੰ ਪ੍ਰਾਪਤ ਕਰਨੇ ਹੈ ਉਹ ਸੰਗਤ ਦੇ ਸੰਗੀ ਬਣ ਕਰਕੇ ਜਿਨ੍ਹਾਂ ਦੀ ਲਿਵ ਲੱਗੀ ਹੋਈ ਹੈ ਉਹਨਾਂ ਨਾਲ ਮਿਲ ਕੇ ਸਾਰੇ ਸੁੱਖ ਲੋਕ ਪਰਲੋਕ ਦੇ ਪਾ ਸਕੀਦੇ ਹਨ।
ਮਤ ਕੋਈ ਜਾਣੋ ਅਵਰ ਕਛ, ਸਭ ਪ੍ਰਭ ਕੈ ਹਾਥ। ਸਰਬ ਸੂਖ ਨਾਨਕ ਪਾਏ, ਸੰਗ ਸੰਤਨ ਸਾਥ।
ਸੰਗ ਸੰਤਨ ਸਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਗੋਬਿੰਦ।